Kuldeep Manak ਸਾਹਿਬ ਦੀਆਂ ਕਲੀਆਂ ਗਾਉਂਦੇ ਹਾਂ ਜੀ।
ਹੋ ਲਾਲਚ ਦੇ ਵਿੱਚ ਅਮੜ ਗਏ ਉਹ ਨਾ ਅੱਜ ਅੰਨੀ ਤੂੰ, ਰੱਖ ਲੈ ਸਭ ਗਹਿਣੇ ਗੱਟੇ ਹੋ ਦੇ ਨਾਟਕ ਥੰਨੀ ਤੂੰ।
ਪੰਜਾਬ 'ਚ ਫਿਰ ਮਾਣਕ ਸਾਹਿਬ ਨੂੰ ਜ਼ਿਆਦਾ ਸੁਣਦੇ ਲੋਕ, ਕਿ ਉਹਨਾਂ ਦੇ ਜਿਹੜੇ ਗੀਤ ਹੈ, ਪਰਿਵਾਰਕ ਗੀਤ ਹੈ ਉਹਨਾਂ ਦੇ।
ਠੀਕ ਹੈ,
ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਦਾੜੀ ਵੀ ਮੇਰੀ ਵੈਸੇ ਇੰਨੀ ਆਉਂਦੀ ਹੈ, ਜ਼ਿਆਦਾ ਦਾੜੀ ਆਉਂਦੀ ਨਹੀਂ ਇੱਧਰੋਂ, ਫਿਰ ਮੈਂ ਕਿਹਾ ਇੰਨੀ ਮਾਣਕ ਸਾਹਿਬ ਉਸਤਾਦ ਜੀ ਉਹਨਾਂ ਵਰਗੀ ਰੱਖ ਲੈਂਦੇ ਹਾਂ, ਹੋਰ ਕੀ ਹੈ ਫਿਰ।
ਪਾਪ ਸੱਤ ਜਨਮ ਨੀ ਲੱਥਣਾ ਹੋ ਨਰਕਾਂ ਨੂੰ ਜਾਵੇਂਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ nirpakh post, ਮੈਂ ਦਾਰਾ ਕਬੱਦੀ। ਤੁਹਾਨੂੰ ਅੱਜ ਇੱਕ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਹੂਬਹੂ Kuldeep Manak ਦੀ ਆਵਾਜ਼ ਤੇ ਅੰਦਾਜ਼ ਅਤੇ Kuldeep Manak ਦੇ ਗੀਤਾਂ ਦੀਆਂ ਜਿਹੜੀਆਂ ਧੁਨਾਂ ਨੇ ਉਹ ਕੱਢ ਲੈਂਦੇ ਹਨ ਤੇ Kuldeep Manak ਦੇ ਜਿਹੜੇ ਗੀਤ ਨੇ ਉਹ ਪਿੰਡਾਂ ਦੇ ਵਿੱਚ ਜਾ ਕੇ, ਸੱਥਾਂ ਦੇ ਵਿੱਚ ਜਾ ਕੇ ਜਾਂ ਖੇਡਾਂ ਦੇ ਵਿੱਚ ਜਾ ਕੇ ਉਹ ਸੁਣਾਉਂਦੇ ਹਨ। ਬਾਈ ਜੀ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ nirpakh post ਵਿੱਚ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ murli rajasthani ਤੇ ਮੈਂ ਰਾਜਸਥਾਨ ਤੋਂ ਬਿਲੋਂਗ ਕਰਦਾ ਜੀ ਤੇ Kuldeep Manak ਸਾਹਿਬ ਦੀਆਂ ਕਲੀਆਂ ਗਾਉਂਦੇ ਹਾਂ ਜੀ।
ਪਹਿਲਾਂ ਤਾਂ ਤੁਸੀਂ Kuldeep Manak ਸਾਹਿਬ ਦਾ ਕੋਈ ਗੀਤ ਸੁਣਾਓ ਜੀ ਸਾਨੂੰ।
ਲਓ ਜੀ।
ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਸਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਜਾਮਣ ਦੀ ਸਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਇੱਕ ਕੋਈ ਹੋਰ ਸੁਣਾਓ Kuldeep Manak ਦਾ ਗੀਤ ਇਸ ਤੋਂ ਅਲੱਗ।
ਹਾੜਾ ਨਾ ਮਾਰ ਅਮੜ ਗਏ, ਹਾੜਾ ਨਾ ਮਾਰ ਅਮੜ ਗਏ, ਸਿਰ ਦੇ ਮੇਰੇ ਸਾਈਂ ਨੂੰ, ਕਰ ਲੈਗੀ ਥੀ ਨੂੰ ਰੰਡੀ ਹੋ ਵੱਢ ਕੇ ਜਵਾਈ ਨੂੰ। ਮੇਰਾ ਨੀ ਪਤੀ ਕੈਰ ਸਿੰਘ ਜੇ ਤੂੰ ਮਰਵਾਵੇਂਗੀ, ਪਾਪ ਸੱਤ ਜਨਮ ਨੀ ਲੱਥਣਾ ਹੋ ਨਰਕਾਂ ਨੂੰ ਜਾਵੇਂਗੀ, ਪਾਪ ਸੱਤ ਜਨਮ ਨੀ ਲੱਥਣਾ ਹੋ ਨਰਕਾਂ ਨੂੰ ਜਾਵੇਂਗੀ।
ਹੋ ਲਾਲਚ ਦੇ ਵਿੱਚ ਅਮੜ ਗਏ ਉਹ ਨਾ ਅੱਜ ਅੰਨੀ ਤੂੰ, ਰੱਖ ਲੈ ਸਭ ਗਹਿਣੇ ਗੱਟੇ ਹੋ ਦੇ ਨਾਟਕ ਥੰਨੀ ਤੂੰ। ਬੀਤ ਗਿਆ ਵੇਲਾ ਜਦ ਨੀ, ਬੀਤ ਗਿਆ ਵੇਲਾ ਜਦ ਨੀ, ਫੇਰ ਪਛਤਾਵੇਂਗੀ। ਪਾਪ ਸਤ ਜਨਮ ਨੀ ਲੱਥਣਾ ਹੋ ਨਰਕਾਂ ਨੂੰ ਜਾਵੇਂਗੀ। ਪਾਪ ਸਤ ਜਨਮ ਨੀ ਲੱਥਣਾ ਹੋ ਨਰਕਾਂ ਨੂੰ ਜਾਵੇਂਗੀ।
ਤੁਸੀਂ ਕਿਵੇਂ Kuldeep Manak ਦੇ ਗੀਤ ਕਦੋਂ ਸ਼ੁਰੂ ਕੀਤੇ, ਕਿਵੇਂ ਤੁਸੀਂ ਉਹਨਾਂ ਨੂੰ ਪਸੰਦ ਕਰਦੇ ਹੋ, ਕਿਵੇਂ ਇਹ ਸਬੱਬ ਬਣਿਆ?
ਇਹ ਜੀ ਸਾਡਾ ਪੁਰਾਣਾ ਵਿਰਸਾ ਹੈ ਅਤੇ ਸਾਡੇ ਬਜ਼ੁਰਗ ਆਉਂਦੇ ਸੀ ਪਹਿਲਾਂ ਪੰਜਾਬ 'ਚ ਅਤੇ ਮੈਂ ਉਹਨਾਂ ਦੇ ਨਾਲ ਸੀ। ਪੱਠਿਆਂ 'ਚ ਆਉਂਦੇ ਸੀ ਅਸੀਂ ਅਤੇ ਆ ਕੇ, ਕਿਉਂ ਸਾਡਾ ਖਾਨਦਾਨੀ ਪੇਸ਼ਾ ਹੈ। ਹਾਂਜੀ, ਅਤੇ ਮਾਣਕ ਸਾਹਿਬ ਦਾ ਇੱਥੇ ਗੀਤ ਸੁਣਿਆ ਮੈਂ, ਮਾਂ ਹੁੰਦੀ ਮਾਂ, ਉਹ ਫਿਰ ਮੈਂ ਵੀ ਮਾਣਕ ਸਾਹਿਬ ਨੂੰ ਗਾਣ ਲੱਗ ਪਿਆ।
ਇਹ ਆਉਂਦਾ ਵਾ ਮਾਂ ਦੀ ਮਾਂ? ਸੁਣਾਓ, ਉਹ ਵੀ ਸੁਣਾਓ।
ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਹੋ ਮਾਂ ਉਹ ਠੰਡੜੀ ਛਾਵੇਂ ਦੁਨੀਆ ਵਾਲਿਓ। ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਹੋ ਮਾਂ ਬਿਨਾ ਕੋਈ ਨਾ ਲਾਡ ਲੜਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਹੋ ਮਾਂ ਬਿਨਾ ਕੋਈ ਨਾ ਲਾਡ ਲੜਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਹੋ ਖੋਲਣ ਦੇ ਟੁੱਕ ਕਾਵੇਂ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ।
ਕਿੰਨੀ ਉਮਰ ਦੇ ਵਿੱਚ ਤੁਸੀਂ ਇਹ ਗਾਇਕੀ ਦੇ ਵੱਲ ਸਟਾਰਟ ਹੋ ਗਏ ਸੀ?
ਮੈਂ 10-12 ਸਾਲ ਦਾ ਸੀ ਸਰ, ਜਦੋਂ ਮੈਂ ਆਪਣਾ ਇਹ ਸਾਜ਼ ਰਾਵਣ ਹੱਥਾ ਵਜਾਉਣ ਲੱਗ ਪਿਆ ਸੀ ਅਤੇ ਗਾਉਂਦਾ ਸੀ।
ਸਾਜ਼ ਦਾ ਨਾਮ ਕੀ ਹੈ?
ਸਾਜ਼ ਦਾ ਨਾਂ ਰਾਵਣ ਹੱਥਾ, ਰਾਵਣ ਹੱਥਾ ਲੋਕ ਸਾਜ਼, Rajasthani ਸਾਜ਼ ਹੈ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਤੁਸੀਂ Kuldeep Manak ਦੇ ਗੀਤ ਕਿਉਂ ਗਾਉਂਦੇ ਹੋ?
ਕਿਉਂਕਿ ਇੱਧਰ ਪੰਜਾਬ 'ਚ ਫਿਰ ਮਾਣਕ ਸਾਹਿਬ ਨੂੰ ਜ਼ਿਆਦਾ ਸੁਣਦੇ ਲੋਕ, ਕਿ ਉਹਨਾਂ ਦੇ ਜਿਹੜੇ ਗੀਤ ਹੈ ਪਰਿਵਾਰਕ ਗੀਤ ਉਹਨਾਂ ਦੇ।
ਠੀਕ ਹੈ। ਹੂੰ ਹੂੰ ਦੇਖੋ, ਤੁਸੀਂ ਰਾਜਸਥਾਨ ਤੋਂ ਪੰਜਾਬ ਦਾ ਜਿਹੜਾ ਵਿਰਸਾ ਵਾ ਉਹ ਸੰਭਾਲਿਆ ਹੋਇਆ, ਪੰਜਾਬ ਦਾ ਜਿਹੜਾ ਸੱਭਿਆ, ਇਹ ਕਿਵੇਂ ਤੁਸੀਂ ਸੋਚਿਆ?
ਹਾਂਜੀ, ਤਾਂ ਕਰਕੇ ਮੈਂ ਉਹਨਾਂ ਦੀ ਲੜ ਪਈ। ਹਾਂ ਹਾਂ, ਸੱਭਿਆਚਾਰਕ ਵੀ ਸੋਚਿਆ ਕਿ ਮਤਲਬ ਗੀਤ ਉਹਨਾਂ ਦੇ ਸੋਹਣੇ ਹੈ, ਗੀਤ ਵਧੀਆ ਗੀਤ ਹੈ, ਪਰਿਵਾਰਕ ਗੀਤ ਹੈ। ਹਾਂਜੀ, ਤੇ ਬਾਕੀ ਸਾਡਾ ਖਾਨਦਾਨੀ ਪੇਸ਼ਾ ਹੈ ਸਾਡਾ, ਸਾਡੇ ਬਜ਼ੁਰਗ ਦਾਦਾ।
ਤੁਸੀਂ ਖਾਨਦਾਨੀ ਕੰਮ ਕਰਦੇ ਹੋ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਇਹਨਾਂ ਤੋਂ Kuldeep Manak ਤੋਂ ਬਿਨਾਂ ਨਹੀਂ ਤੁਸੀਂ ਕਿਸੇ ਦੇ ਗੀਤ ਗਾਉਂਦੇ।
ਨਹੀਂ, ਗਾਉਂਦੇ ਹਾਂ, ਬਾਕੀ ਜ਼ਿਆਦਾ ਮੈਂ ਮਾਣਕ ਸਾਹਿਬ ਦੇ ਗਾਨਾ ਮੈਂ, ਬਾਕੀ ਰਾਜਸਥਾਨੀ।
ਅੱਜ ਵੀ ਤੁਸੀਂ ਲੋਕਾਂ ਦੇ ਵਿੱਚ ਉਹਨਾਂ ਨੂੰ ਜਿਉਂਦਾ ਰੱਖਿਆ ਹੋਇਆ, ਉਹਨਾਂ ਦੇ ਗੀਤ ਗਾ ਕੇ ਤੁਸੀਂ ਅਕਸਰ ਸੱਥਾਂ ਦੇ ਵਿੱਚ ਜਾਂਦੇ ਹੋ, ਖੇਡਾਂ ਦੇ ਵਿੱਚ।
ਨਹੀਂ, ਸੱਤਾਂ ਦੇ ਵਿੱਚ ਵੀ ਪੰਜਾਬ ਦੇ ਜਿੱਡੇ ਵੱਡੇ ਵੱਡੇ ਮੇਲੇ ਲੱਗਦੇ ਨੇ, ਸਰਸ ਮੇਲੇ ਹੋ ਗਏ, ਬਾਕੀ ਖੇਡ ਮੇਲੇ, ਟੂਰਨਾਮੈਂਟ ਹੁੰਦੇ ਨੇ, ਉੱਥੇ ਬੁਲਾਉਂਦੇ ਨੇ ਲੋਕ। ਹਾਂਜੀ ਹਾਂਜੀ।
ਠੀਕ ਹੈ ਜੀ। ਜਿਵੇਂ ਕਿ ਤੁਸੀਂ ਮਤਲਬ ਜਿਹੜੇ Kuldeep Manak ਨੂੰ ਪਸੰਦ ਕਰਦੇ ਹੋ, ਪਰ ਤੁਹਾਡੀ ਜਿਹੜਾ ਦਾੜੀ ਦਾ ਕੱਟ ਆ ਉਹ ਵੀ Kuldeep Manak ਵਰਗਾ, ਤੇ ਤੁਹਾਡਾ ਜਿਹੜਾ ਫੇਸ ਆ
ਹਾਂ ਹਾਂ, ਉਹਦਾ ਕੀ ਹਾਂ, ਉਹ ਕਦੇ ਇੰਨਾ ਕੀ ਹੈ ਸਰ, ਕਦੇ ਇੰਨਾ ਕੀ ਹੈ।
ਕੱਦ ਵੀ ਉਹਨਾਂ ਦਾ ਇਹਨਾਂ ਦਾ ਸੀ। ਠੀਕ ਹੈ।
ਹਾਂ, ਹਾਂਜੀ ਹਾਂਜੀ, ਬਿਲਕੁਲ।
ਤੇ ਤੁਸੀਂ ਇਹ ਸਟਾਈਲ ਫਿਰ ਉਹਨਾਂ ਨੂੰ ਦੇਖ ਕੇ ਬਣਾਇਆ?
ਨਹੀਂ ਨਹੀਂ, ਫਿਰ ਦਾੜੀ ਵੀ ਮੇਰੀ ਵੈਸੇ ਇੰਨੀ ਆਉਂਦੀ ਹੈ, ਜ਼ਿਆਦਾ ਦਾੜੀ ਆਉਂਦੀ ਨਹੀਂ ਇੱਧਰੋਂ, ਫਿਰ ਮੈਂ ਕਿਹਾ ਇੰਨੀ ਮਾਣਕ ਸਾਹਿਬ ਉਸਤਾਦ ਜੀ ਉਹਨਾਂ ਵਰਗੀ ਰੱਖ ਲੈਂਦੇ ਹਾਂ, ਹੋਰ ਕੀ ਹੈ ਫਿਰ।
ਅੱਛਾ, ਉਸਤਾਦ ਜੀ ਵਾਂਗੂ ਇਹ ਫੇਸ ਬਣਾ ਲਿਆ ਤੇ ਉਹਨਾਂ ਵਾਂਗੂ ਹੀ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਿਉਂਦਾ ਜਾਗਦਾ ਰੱਖਣ ਵਾਸਤੇ ਉਹਨਾਂ ਦੇ ਗੀਤਾਂ ਨੂੰ ਇਹ ਆਪਣੀ ਡਿਊਟੀ ਸੰਭਾਲੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਸਨ, ਇਹ ਸਪੈਸ਼ਲ ਤੌਰ ਤੇ ਰਾਜਸਥਾਨ ਤੋਂ ਲੁਧਿਆਣੇ ਦੇ ਵਿੱਚ ਆਏ ਹੋਏ ਹਨ। ਅੱਜ ਸਾਨੂੰ ਬਾਈ ਜੀ ਹੁਣੀ ਇੱਥੇ ਖੇਡਾਂ ਤੇ ਮਿਲ ਗਏ, ਤਾਂ ਅਸੀਂ ਇਹਨਾਂ ਦਾ ਗੀਤ ਜਦੋਂ ਸੁਣਿਆ ਤਾਂ ਸਾਡੇ ਮਨ 'ਚ ਖਿਆਲ ਆਇਆ ਵੀ Kuldeep Manak ਸਾਹਿਬ ਦਾ, Kuldeep Manak ਜੀ ਦਾ ਗੀਤ ਆ ਜਿਹੜਾ ਇਹਨਾਂ ਨੇ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਅੰਦਾਜ਼ ਦੇ ਵਿੱਚ ਢੰਗ ਦੇ ਨਾਲ ਗਾਇਆ, ਤੇ ਸਾਡਾ ਮਨ ਕੀਤਾ ਤੇ ਇਹਨਾਂ ਦੀ ਜਿਹੜੀ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਤੇ ਅਸੀਂ ਇਹਨਾਂ ਨਾਲ ਗੱਲ ਕੀਤੀ, ਵਧੀਆ ਲੱਗਿਆ। ਮਿਹਰਬਾਨੀ, thank you ਜੀ।